ਸਾਨੂੰ ਪੰਜਾਬੀ ਨੂੰ ਸਿਰਫ ਇੱਕ ਸੰਚਾਰ ਮਾਧਿਅਮ ਵਾਲੀ ਭਾਸ਼ਾ ਨਹੀਂ, ਸਗੋਂ ਇੱਕ ਸਮਾਜ ਸੱਭਿਆਚਾਰਕ ਵਜੂਦ ਦੇ ਰੂਪ ਵਿੱਚ ਤਾਂ ਅੰਤਰ ਸੰਬੰਧਤਾ ਬਣਾਉਣ ਵਾਸਤੇ ਮੰਚ ਦੀ ਬਹੁਤ ਵੱਡੀ ਭੂਮਿਕਾ। ਜਦੋਂ ਅਸੀਂ ਕੋਈ ਮੰਚ ਤਿਆਰ ਕਰਦੇ ਹਾਂ ਤਾਂ ਉਹ ਇੱਕ ਤਰ੍ਹਾਂ ਨਾਲ ਅਸੀਂ ਇੱਕ ਡਾਇਲੋਗੀਕਲ ਸਪੇਸ ਜਿਹੜੀ ਆ ਉਹ ਤਿਆਰ ਕਰ। ਜਦੋਂ ਅਸੀਂ ਆਪਣੇ ਪੰਜਾਬੀ ਸਮਾਜ ਦੀ ਗੱਲ ਕਰੀਏ ਤਾਂ ਅਸੀਂ ਵੀ ਭੌਤਿਕ ਪੱਧਰ 'ਤੇ ਜੁੜ ਰਹੇ ਹਾਂ, ਪਰ ਜ਼ਿਹਨੀ ਪੱਧਰ 'ਤੇ ਅਸੀਂ ਇੱਕ ਦੂਜੇ ਤੋਂ ਵੱਖ ਹੁੰਦੇ ਜਾ ਰਹੇ ਹਾਂ। ਤੇ ਪੰਜਾਬ ਦੀ ਜ਼ਿੰਮੇਵਾਰ ਧਿਰ ਅਧਿਆਪਕਾਂ ਨੂੰ ਇਸ ਮੰਚ 'ਤੇ ਖੜ੍ਹਾ ਕਰਨਾ ਇੱਕ ਬਹੁਤ ਵੱਡਾ ਕੰਮ ਹੈ। ਪਰਮਜੀਤ ਸਿੰਘ ਰੰਧਾਵਾ ਤੇ ਉਹਨਾਂ ਦੇ ਸਹਿਯੋਗੀਆਂ ਦਾ ਧੰਨਵਾਦ ਕਰਦੀ ਹਾਂ ਤੇ ਸ਼ੁਭ ਕਾਮਨਾਵਾਂ ਦਿੰਦੀ ਹਾਂ ਕਿ ਉਹਨਾਂ ਦਾ ਇਹ ਮੰਚ ਪ੍ਰਫੁੱਲਤ ਹੋਵੇ। ਸਾਡੇ ਵਿੱਚ ਵੱਖਵਾਦ ਦੀ ਬਿਰਤੀ ਜਿਹੜੀ ਉਹ ਬੜੀ ਹਾਵੀ ਹੋ ਗਈ ਹੈ। ਅਸੀਂ ਵੱਖ-ਵੱਖ ਸੰਸਥਾਵਾਂ ਨੂੰ ਲੈ ਕੇ, ਵਿਅਕਤੀਆਂ ਨੂੰ ਲੈ ਕੇ, ਵਿਚਾਰਾਂ ਨੂੰ ਲੈ ਕੇ ਇੱਕ ਵੱਖਵਾਦ ਦੀ ਜਿਹੜੀ ਭਾਵਨਾ ਉਹ ਜਨਰੇਟ ਕਰ ਰਹੇ ਹਾਂ। ਮੈਨੂੰ ਲੱਗਦਾ ਇਹ ਗਿਆਨ ਦੇ ਵਿਰੋਧੀ ਵਰਤਾਰਾ ਹੈ। ਸਾਨੂੰ ਅਧਿਆਪਕ ਕਿਸੇ ਵੀ ਯੂਨੀਵਰਸਿਟੀ ਦਾ ਹੋਵੇ, ਕਿਸੇ ਵੀ ਕਾਲਜ ਦਾ ਹੋਵੇ, ਉਹਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ Sukhmanpreet Kaur ਹੈ। ਮੈਂ Guru Kashi University Talwandi Sabo ਬਤੌਰ ਅਸਿਸਟੈਂਟ ਪ੍ਰੋਫੈਸਰ ਕਾਰਜ ਕਰ ਰਹੀ ਹਾਂ। ਮੈਂ ਆਪ ਸਭ ਨਾਲ ਪੰਜਾਬੀ ਅਧਿਆਪਕ ਮੰਚ ਬਾਰੇ ਆਪਣੇ ਕੁਝ ਵਿਚਾਰ ਸਾਂਝੇ ਕਰਨਾ ਚਾਹੁੰਦੀ ਹਾਂ। ਜਦੋਂ ਅਸੀਂ ਪੰਜਾਬੀ ਅਧਿਆਪਕ ਮੰਚ ਨਾਮ ਬਾਰੇ ਸੋਚਦੇ ਹਾਂ ਤਾਂ ਸਾਡੇ ਸਾਹਮਣੇ ਤਿੰਨ ਮਹੱਤਵਪੂਰਨ ਵਿਸ਼ੇ ਹਨ: ਪੰਜਾਬੀ, ਅਧਿਆਪਕ ਤੇ ਮੰਚ। ਇਹ ਤਿੰਨੇ ਹੀ ਅੱਜ ਦੇ ਸਮੇਂ ਵਿੱਚ ਬਹੁਤ ਹੀ ਮਹੱਤਵਪੂਰਨ ਹਨ। ਜਦੋਂ ਅਸੀਂ ਪੰਜਾਬੀ ਦੀ ਗੱਲ ਕਰਦੇ ਹਾਂ ਤਾਂ ਪੰਜਾਬੀ ਸਿਰਫ ਇੱਕ ਭਾਸ਼ਾ ਨਹੀਂ, ਪੰਜਾਬੀ ਸਾਡਾ ਸਮਾਜ ਸੱਭਿਆਚਾਰਕ ਵਜੂਦ ਹੈ। ਪ੍ਰਸਿੱਧ ਮਨੋਵਿਸ਼ਲੇਸ਼ਕ ਲਾਂਕਾ ਦਾ ਇੱਕ ਕਥਨ ਹੈ, "We don't use language, language uses us." ਅਸੀਂ ਭਾਸ਼ਾ ਨੂੰ ਨਹੀਂ ਵਰਤਦੇ, ਭਾਸ਼ਾ ਸਾਨੂੰ ਵਰਤਦੀ ਹੈ। ਇਸ ਤਰ੍ਹਾਂ ਭਾਸ਼ਾ ਸਿਰਫ ਸੰਚਾਰ ਦਾ ਸਾਧਨ ਨਹੀਂ, ਸਗੋਂ ਉਹ ਸਾਡੇ ਮਾਨਸਿਕ, ਸਮਾਜਿਕ, ਸੱਭਿਆਚਾਰਕ ਅਤੇ ਦਾਰਸ਼ਨਿਕ ਵਜੂਦ ਦਾ ਨਿਰਮਾਣ ਵੀ ਕਰਦੀ ਹੈ। ਇਸ ਕਰਕੇ ਸਾਨੂੰ ਪੰਜਾਬੀ ਨੂੰ ਸਿਰਫ ਇੱਕ ਸੰਚਾਰ ਮਾਧਿਅਮ ਵਾਲੀ ਭਾਸ਼ਾ ਨਹੀਂ, ਸਗੋਂ ਇੱਕ ਸਮਾਜ ਸੱਭਿਆਚਾਰਕ ਵਜੂਦ ਦੇ ਰੂਪ ਵਿੱਚ ਦੇਖਣਾ ਚਾਹੀਦਾ ਹੈ। ਦੂਜਾ ਸੰਕਲਪ ਅਧਿਆਪਕ, ਇਹ ਵੀ ਆਪਣੇ ਆਪ ਵਿੱਚ ਇੱਕ ਵੱਡਾ ਸੰਕਲਪ ਹੈ। ਜਦੋਂ ਅਸੀਂ ਅਧਿਆਪਕ ਕਹਿੰਦੇ ਹਾਂ ਤਾਂ ਕੀ ਅਧਿਆਪਕ ਸਿਰਫ ਕਲਾਸਰੂਮਾਂ ਤੱਕ ਹੀ ਸੀਮਤ ਹੈ, ਜਾਂ ਫਿਰ ਅਧਿਆਪਕ ਦੀ ਜ਼ਿੰਮੇਵਾਰੀ ਸਿਰਫ ਸਿਲੇਬਸ ਕੰਪਲੀਟ ਕਰਾਉਣਾ ਹੀ ਹੈ?
ਮੈਨੂੰ ਲੱਗਦਾ ਕਿ ਸਾਨੂੰ ਆਪਣੀ ਜਿਹੜੀ ਸੋਚ ਹੈ ਉਹਨੂੰ ਵਸੀਹ ਕਰਨ ਦੀ ਲੋੜ ਹੈ। ਅਧਿਆਪਕ ਸਿਰਫ ਸਕੂਲਾਂ ਕਾਲਜਾਂ ਤੱਕ ਸੀਮਤ ਨਹੀਂ ਹੋਣਾ ਚਾਹੀਦਾ। ਅਧਿਆਪਕ ਦਾ ਇੱਕ ਬਹੁਤ ਵੱਡਾ ਰੋਲ ਹੈ ਸਮਾਜ ਦਾ ਨਿਰਮਾਣ ਕਰਨ ਵਿੱਚ। ਕਿਸੇ ਵੀ ਸਮਾਜ ਦਾ ਜਿਹੜਾ ਆਧਾਰ ਆ, ਉੱਥੋਂ ਦਾ ਸਿੱਖਿਆ ਪ੍ਰਬੰਧ ਹੁੰਦਾ ਹੈ। ਜਿਸ ਤਰ੍ਹਾਂ ਦਾ ਉੱਥੋਂ ਦਾ ਸਿੱਖਿਆ ਪ੍ਰਬੰਧ ਹੁੰਦਾ, ਉਸੇ ਤਰ੍ਹਾਂ ਦਾ ਹੀ ਸਮਾਜ ਦਾ ਨਿਰਮਾਣ ਹੁੰਦਾ। ਇਸ ਤਰ੍ਹਾਂ ਅਧਿਆਪਕ ਸਿੱਖਿਆ ਪ੍ਰਬੰਧ ਨੂੰ ਚਲਾਉਣ ਵਿੱਚ ਇੱਕ ਵੱਡਾ ਰੋਲ ਅਦਾ ਕਰਦੇ ਨੇ। ਇਸ ਕਰਕੇ ਅਧਿਆਪਕ ਬਹੁਤ ਹੀ ਮਹੱਤਵਪੂਰਨ ਹਿੱਸਾ ਹਨ ਸਮਾਜ ਦਾ। ਆਚਾਰਿਆ ਚਾਣਕਿਆ ਦਾ ਇੱਕ ਕਥਨ ਹੈ, ਉਹ ਕਹਿੰਦਾ ਕਿ ਅਧਿਆਪਕ ਕਦੀ ਵੀ ਸਧਾਰਨ ਨਹੀਂ ਹੁੰਦਾ। ਕ੍ਰਾਂਤੀ ਅਤੇ ਬਦਲਾਅ ਜਿਹੜੇ ਆ ਉਹ ਅਧਿਆਪਕ ਦੀ ਕੁੱਖ ਵਿੱਚ ਪਲਦੇ। ਇਸ ਕਰਕੇ ਕਿਸੇ ਵੀ ਸਮਾਜ ਦੇ ਵਿੱਚ ਕੋਈ ਬਦਲਾਅ ਜਾਂ ਸਮਾਜ ਨੂੰ ਕਿਸ ਤਰ੍ਹਾਂ ਦਾ ਰੂਪ ਦੇਣਾ ਹੈ, ਇਹ ਅਧਿਆਪਕ ਤੈਅ ਕਰਦੇ ਨੇ। ਇਸ ਕਰਕੇ ਸਾਨੂੰ ਸਾਰੇ ਅਧਿਆਪਕਾਂ ਨੂੰ ਆਪਣੇ ਕਾਰਜ ਨੂੰ ਸਿਰਫ ਇੱਕ ਕਿੱਤੇ ਤੱਕ ਸੀਮਤ ਨਹੀਂ ਰੱਖਣਾ ਚਾਹੀਦਾ, ਸਗੋਂ ਇੱਕ ਜ਼ਿੰਮੇਵਾਰੀ ਦੀ ਤਰ੍ਹਾਂ ਲੈਣਾ ਚਾਹੀਦਾ ਹੈ। ਅਧਿਆਪਕ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਕਿਸੇ ਸਮਾਜ ਦੇ ਵਿੱਚ ਕਿਸੇ ਬੰਦੇ ਨੂੰ ਤਿਆਰ ਕਰਨ ਲਈ, ਕਿਉਂਕਿ ਉਹ ਇੱਕ ਅਜਿਹਾ ਬਾਸ਼ਿੰਦਾ ਤਿਆਰ ਕਰਦਾ ਹੈ ਜਿਹਨੇ ਕਿਸੇ ਕਮਿਊਨਿਟੀ ਜਾਂ ਕਿਸੇ ਸਮਾਜ ਜਾਂ ਕਿਸੇ ਰਾਸ਼ਟਰ ਦਾ ਨਿਰਮਾਣ ਕਰਨਾ ਹੁੰਦਾ। ਤੇ ਕਿਸੇ ਵੀ ਸਮਾਜ ਦਾ ਨਿਰਮਾਣ ਜਿਹੜਾ ਵਾ ਇੱਕ ਮਨੁੱਖ ਤੋਂ ਹੀ ਸ਼ੁਰੂ ਹੁੰਦਾ। ਤਾਂ ਉਹ ਮਨੁੱਖ ਨੂੰ ਕਿਸ ਤਰ੍ਹਾਂ ਤਿਆਰ ਕਰਨਾ ਹੈ, ਉਹਦੀ ਕੀ ਭੂਮਿਕਾ ਹੋਵੇ ਸਮਾਜ ਦੇ ਵਿੱਚ, ਇਹ ਅਧਿਆਪਕ ਹੀ ਨਿਰਧਾਰਤ ਕਰਦੇ ਨੇ। ਮੰਚ ਵੀ ਕੋਈ ਸਧਾਰਨ ਵਿਸ਼ਾ ਨਹੀਂ। ਮੰਚ ਇੱਕ ਅਜਿਹੀ ਡਾਇਲੋਗਿਕਲ ਸਪੇਸ ਵੱਲ ਸੰਕੇਤ ਕਰਦਾ ਸੰਕਲਪ ਹੈ ਜਿੱਥੇ ਵੱਖ-ਵੱਖ ਇੰਡੀਵਿਜੂਅਲਸ ਇੱਕ ਦੂਜੇ ਨਾਲ ਅੰਤਰ ਸੰਵਾਦ ਦੇ ਰੂਪ ਵਿੱਚ ਸਾਹਮਣੇ ਆਉਂਦੇ। ਤਾਂ ਅੰਤਰ ਸੰਬੰਧਤਾ ਬਣਾਉਣ ਵਾਸਤੇ ਮੰਚ ਦੀ ਬਹੁਤ ਵੱਡੀ ਭੂਮਿਕਾ ਹੈ। ਜੇ ਅਸੀਂ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਅੱਜ ਦੇ ਸਮੇਂ ਵਿੱਚ ਇਸ ਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਹੁਣ ਅੱਜ ਦੇ ਸਮੇਂ ਵਿੱਚ ਮਨੁੱਖ ਬਾਹਰੀ ਤੌਰ ਤੇ ਤਾਂ ਇੱਕ ਦੂਜੇ ਦੇ ਨੇੜੇ ਤੋਂ ਨੇੜੇ ਜਾ ਰਹੇ ਨੇ, ਪਰ ਅੰਦਰੂਨੀ ਪੱਧਰ ਤੇ ਇੱਕ ਦੂਜੇ ਤੋਂ ਦੂਰ ਹੁੰਦੇ ਜਾ ਰਹੇ ਨੇ। ਅਸੀਂ ਆਪਣੇ ਕੋਲ ਬੈਠੇ ਲੋਕਾਂ ਤੋਂ ਹੀ ਕੋਹਾਂ ਦੂਰ ਹੁੰਦੇ ਹਾਂ। ਬਾਹਰੀ ਪੱਧਰ ਤੇ ਬੇਸ਼ੱਕ ਅਸੀਂ ਕੋਲ ਬੈਠੇ ਹੋਈਏ, ਪਰ ਅੰਦਰੂਨੀ ਪੱਧਰ ਤੇ ਅਸੀਂ ਦੂਰ ਹੁੰਦੇ ਹਾਂ। ਇਸ ਦਾ ਕਾਰਨ ਕਿਤੇ ਨਾ ਕਿਤੇ ਡਾਇਲੋਗਿਕ ਸਪੇਸ ਦੀ ਅਣਹੋਂਦ ਹੈ, ਜਿਹੜੀ ਸਾਡੇ ਜੀਵਨ ਦੇ ਵਿੱਚ ਹੁਣ ਨਹੀਂ ਰਹੀ। ਤਾਂ ਜਦੋਂ ਅਸੀਂ ਕੋਈ ਮੰਚ ਤਿਆਰ ਕਰਦੇ ਹਾਂ ਤਾਂ ਉਹ ਇੱਕ ਤਰ੍ਹਾਂ ਨਾਲ ਅਸੀਂ ਇੱਕ ਡਾਇਲੋਗਿਕਲ ਸਪੇਸ ਜਿਹੜੀ ਆ ਉਹ ਤਿਆਰ ਕਰਦੇ ਹਾਂ, ਜਿੱਥੇ ਵੱਖ-ਵੱਖ ਲੋਕ ਇੱਕ ਦੂਜੇ ਨਾਲ ਇੰਟਰੈਕਸ਼ਨ ਵਿੱਚ ਆ ਸਕਦੇ ਨੇ, ਇੱਕ ਦੂਜੇ ਨਾਲ ਸਹਿਯੋਗੀ ਅਤੇ ਸਦਭਾਵੀ ਸੰਬੰਧ ਜਿਹੜੇ ਆ ਉਹ ਕਾਇਮ ਕਰ ਸਕਦੇ ਨੇ। ਜਦੋਂ ਅਸੀਂ ਆਪਣੇ ਪੰਜਾਬੀ ਸਮਾਜ ਦੀ ਗੱਲ ਕਰੀਏ ਤਾਂ ਅਸੀਂ ਵੀ ਭੌਤਿਕ ਪੱਧਰ ਤੇ ਜੁੜ ਰਹੇ ਹਾਂ, ਪਰ ਜ਼ਿਹਨੀ ਪੱਧਰ ਤੇ ਅਸੀਂ ਇੱਕ ਦੂਜੇ ਤੋਂ ਵੱਖ ਹੁੰਦੇ ਜਾ ਰਹੇ ਹਾਂ। ਤਾਂ ਇਸ ਸਮੇਂ ਇਹੋ ਜਿਹੀ ਸਪੇਸ ਦੀ ਬਹੁਤ ਵੱਡੀ ਲੋੜ ਹੈ। ਤਾਂ ਇਹੋ ਜਿਹੀ ਸਥਿਤੀ ਵਿੱਚ ਕਿਸੇ ਡਾਇਲੋਗਿਕਲ ਸਪੇਸ ਬਾਰੇ ਸੋਚਣਾ ਤੇ ਪੰਜਾਬ ਦੀ ਜ਼ਿੰਮੇਵਾਰ ਧਿਰ ਅਧਿਆਪਕਾਂ ਨੂੰ ਇਸ ਮੰਚ ਤੇ ਖੜਾ ਕਰਨਾ ਇੱਕ ਬਹੁਤ ਵੱਡਾ ਕੰਮ ਹੈ। ਇਸ ਕੰਮ ਲਈ ਮੈਂ ਡਾਕਟਰ ਪਰਮਜੀਤ ਸਿੰਘ ਰੰਧਾਵਾ ਤੇ ਉਹਨਾਂ ਦੇ ਸਹਿਯੋਗੀਆਂ ਦਾ ਧੰਨਵਾਦ ਕਰਦੀ ਹਾਂ ਤੇ ਸ਼ੁਭ ਕਾਮਨਾਵਾਂ ਦਿੰਦੀ ਹਾਂ ਕਿ ਉਹਨਾਂ ਦਾ ਇਹ ਮੰਚ ਪ੍ਰਫੁੱਲਤ ਹੋਵੇ ਤੇ ਇਹ ਜਿਸ ਮੰਤਵ ਲਈ ਇਹਨਾਂ ਨੇ ਸ਼ੁਰੂ ਕੀਤਾ, ਉਹ ਮੰਤਵ ਇਹਨਾਂ ਦਾ ਪੂਰਾ ਹੋਵੇ। ਤਾਂ ਅਸੀਂ ਵੀ ਇਹਨਾਂ ਦਾ ਪੂਰਾ ਸਹਿਯੋਗ ਕਰਾਂਗੇ ਤੇ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦੀ ਹਾਂ ਜੋ ਪੰਜਾਬੀ ਦੇ ਅਧਿਆਪਨ ਦਾ ਕਾਰਜ ਕਰ ਰਹੇ ਨੇ ਕਿ ਉਹ ਇਸ ਮੰਚ ਵਿੱਚ ਤੇ ਇਸ ਸ਼ੁਭ ਕਾਰਜ ਵਿੱਚ ਇਹਨਾਂ ਦਾ ਸਾਥ ਦੇਣ। ਇਸ ਮੰਚ ਦੇ ਜ਼ਰੀਏ ਮੈਂ ਇੱਕ ਗੱਲ ਹੋਰ ਕਰਨਾ ਚਾਹੁੰਦੀ ਹਾਂ, ਉਹ ਇਹ ਹੈ ਕਿ ਸਾਡੇ ਵਿੱਚ ਵੱਖਵਾਦ ਦੀ ਬਿਰਤੀ ਜਿਹੜੀ ਉਹ ਬੜੀ ਹਾਵੀ ਹੋ ਗਈ ਹੈ। ਅਸੀਂ ਵੱਖ-ਵੱਖ ਸੰਸਥਾਵਾਂ ਨੂੰ ਲੈ ਕੇ, ਵਿਅਕਤੀਆਂ ਨੂੰ ਲੈ ਕੇ, ਵਿਚਾਰਾਂ ਨੂੰ ਲੈ ਕੇ ਇੱਕ ਵੱਖਵਾਦ ਦੀ ਜਿਹੜੀ ਭਾਵਨਾ ਉਹ ਜਨਰੇਟ ਕਰ ਰਹੇ ਹਾਂ। ਮੈਨੂੰ ਲੱਗਦਾ ਇਹ ਗਿਆਨ ਦੇ ਵਿਰੋਧੀ ਵਰਤਾਰਾ ਹੈ। ਸਾਨੂੰ ਅਧਿਆਪਕ ਕਿਸੇ ਵੀ ਯੂਨੀਵਰਸਿਟੀ ਦਾ ਹੋਵੇ, ਕਿਸੇ ਵੀ ਕਾਲਜ ਦਾ ਹੋਵੇ, ਉਹਨੂੰ ਐਜ਼ ਅਧਿਆਪਕ ਦੇਖਣਾ ਚਾਹੀਦਾ ਹੈ। ਇਸੇ ਤਰ੍ਹਾਂ ਜੇ ਵਿਦਿਆਰਥੀ ਕਿਸੇ ਦੂਸਰੀ ਯੂਨੀਵਰਸਿਟੀ ਦਾ ਹੈ ਜਾਂ ਕਿਸੇ ਦੂਸਰੇ ਕਾਲਜ ਦਾ, ਤਾਂ ਉਹਨੂੰ ਐਜ਼ ਵਿਦਿਆਰਥੀ ਹੀ ਦੇਖਣਾ ਚਾਹੀਦਾ, ਨਾ ਕਿ ਇਹ ਦੇਖਣਾ ਚਾਹੀਦਾ ਉਹ ਕਿਸ ਸੰਸਥਾ, ਕਿਸ ਵਿਅਕਤੀ ਜਾਂ ਕਿਸ ਵਿਚਾਰ ਨਾਲ ਜੁੜਿਆ ਹੋਇਆ। ਇਹ ਸਾਰੀਆਂ ਚੀਜ਼ਾਂ ਨੂੰ ਖਤਮ ਕਰਨ ਦੀ ਲੋੜ ਹੈ, ਕਿਉਂਕਿ ਗਿਆਨ ਦਾ ਕੰਮ ਜੋੜਨਾ ਹੋਣਾ ਚਾਹੀਦਾ ਹੈ, ਤੋੜਨਾ ਨਹੀਂ। ਅਧਿਆਪਕ ਕਿਸੇ ਸਮਾਜ ਵਿੱਚ ਗਿਆਨ ਦਾ ਸੰਚਾਰ ਕਰਨ ਵਿੱਚ ਬਹੁਤ ਵੱਡਾ ਰੋਲ ਅਦਾ ਕਰਦੇ ਨੇ। ਇਸ ਕਰਕੇ ਅਧਿਆਪਕਾਂ ਦੀ ਜਿਹੜੀ ਸੋਚ ਆ ਉਹ ਯੂਨੀਵਰਸਲ ਹੋਣੀ ਚਾਹੀਦੀ ਆ। ਉਹਨਾਂ ਨੂੰ ਯੂਨੀਵਰਸਲ ਸੋਚ ਰੱਖ ਕੇ ਵਰਤਾਰਿਆਂ ਨੂੰ ਦੇਖਣਾ ਚਾਹੀਦਾ ਹੈ, ਸਮਝਣਾ ਚਾਹੀਦਾ ਹੈ ਤੇ ਇਹੀ ਸੋਚ ਜਿਹੜੀ ਆ ਉਹਨਾਂ ਨੂੰ ਵਿਦਿਆਰਥੀਆਂ ਵਿੱਚ ਵੀ ਕਾਇਮ ਕਰਨੀ ਚਾਹੀਦੀ ਹੈ। ਤਾਂ ਹੀ ਅਸੀਂ ਇੱਕ ਸਵਸਥ ਤੇ ਮਜ਼ਬੂਤ ਸਮਾਜ ਦੀ ਜਿਹੜੀ ਆ ਉਹ ਨੀਂਹ ਰੱਖ ਸਕਾਂਗੇ। ਇਹਨਾਂ ਸ਼ਬਦਾਂ ਨਾਲ ਮੈਂ ਆਪਣੀ ਗੱਲਬਾਤ ਨੂੰ ਵਿਸ਼ਰਾਮ ਦਿੰਦੀ ਹਾਂ। ਬਹੁਤ ਬਹੁਤ ਸ਼ੁਕਰੀਆ।